ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਜਿਲ੍ਹਾ ਤਰਨ ਤਾਰਨ ਦੇ ਅਧੀਨ ਆਉਂਦਾ ਪਿੰਡ ਪਹੂਵਿੰਡ ਸਾਹਿਬ ਤੋਂ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਐਸੀ ਸਮਾਜ ਦੇ ਭਾਈਚਾਰੇ ਵੱਲੋਂ ਡਾਕਟਰ ਬਲਜੀਤ ਸਿੰਘ ਦੇ ਗ੍ਰਹਿ ਵਿਖੇ ਇੱਕ ਮੀਡੀਆ ਕਾਨਫਰੰਸ ਕੀਤੀ ਗਈ, ਜਿਸ ਵਿੱਚ ਡਾਕਟਰ ਬਲਜੀਤ ਸਿੰਘ ਨੇ ਕਿਹਾ ਕਿ ਸਾਡੇ ਪਿੰਡ ਦਾ ਇੱਕ ਵਟਸਐਪ ਗਰੁੱਪ ਬਣਿਆ ਹੋਇਆ ਹੈ, ਉਸ ਵਿੱਚ ਸਾਡੇ ਹੀ ਪਿੰਡ ਦੇ ਇੱਕ ਜ਼ਿਮੀਂਦਾਰ ਪਰਿਵਾਰ ਨਾਲ ਸੰਬੰਧਿਤ ਮੁੱਖਪਾਲ ਸਿੰਘ ਪਹੂਵਿੰਡ ਵੱਲੋਂ ਸਾਨੂੰ ਸਾਡੇ ਐਸੀ ਪਰਿਵਾਰ ਨੂੰ ਬਹੁਤ ਮਾੜੀ ਸ਼ਬਦਾਵਲੀ ਵਰਤੀ ਗਈ। ਜਦੋਂ ਮੈਂ ਉਕਤ ਵਿਅਕਤੀ ਮੁੱਖਪਾਲ ਸਿੰਘ ਨੂੰ ਫੋਨ ਤੇ ਪੁੱਛਣਾ ਚਾਹਿਆ ਤਾਂ ਉਸਨੇ ਮੇਰੇ ਨਾਲ ਬਹੁਤ ਹੀ ਮਾੜੀ ਸ਼ਬਦਾਵਲੀ ਵਿੱਚ ਅਤੇ ਗਾਲੀ ਗਲੋਚ ਨਾਲ ਗੱਲਬਾਤ ਕੀਤੀ। ਇਸ ਸੰਬੰਧੀ ਸਮੂਹ ਐਸੀ ਭਾਈਚਾਰਾ ਪਹੂਵਿੰਡ ਤਰਨ ਤਾਰਨ ਦੇ ਐਸ ਐਸ ਐਸਐਸਪੀ ਸਾਹਿਬ ਪਾਸੋਂ ਮੰਗ ਕੀਤੀ ਕਿ ਇਸ ਵਿਅਕਤੀ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਦੋਂ ਇਸ ਸੰਬੰਧੀ ਪੱਤਰਕਾਰਾਂ ਨੇ ਦੂਜੀ ਧਿਰ ਮੁੱਖਪਾਲ ਸਿੰਘ ਪਹੂਵਿੰਡ ਨਾਲ ਸੰਪਰਕ ਕੀਤਾ ਤਾਂ ਉਹਨਾਂ ਵੱਲੋਂ ਕੋਈ ਠੋਸ ਜਵਾਬ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਮੈਂ ਆਊਟ ਆਫ ਸਟੇਸ਼ਨ ਹਾਂ, ਸ਼ਾਮ ਤੱਕ ਆ ਜਾਵਾਂਗਾ ਤੇ ਤੁਹਾਨੂੰ ਫੋਨ ਕਰਾਂਗਾ। ਉਸ ਤੋਂ ਬਾਅਦ ਮੀਡੀਆ ਪੱਤਰਕਾਰਾਂ ਦਾ ਵਾਰ-ਵਾਰ ਫੋਨ ਲਾਉਣ ਦੇ ਬਾਵਜੂਦ ਵੀ ਕਿਸੇ ਵੀ ਮੀਡੀਆ ਪੱਤਰਕਾਰਾਂ ਦਾ ਮੁੱਖਪਾਲ ਸਿੰਘ ਨੇ ਫੋਨ ਦਾ ਕੋਈ ਠੋਸ ਜਵਾਬ ਨਹੀਂ ਦਿੱਤਾ, ਨਾ ਹੀ ਪੱਤਰਕਾਰਾਂ ਦਾ ਫੋਨ ਚੱਕਿਆ। ਆਓ ਵੇਖਦੇ ਹਾਂ ਪੂਰੀ ਖਬਰ ਪਹੂਵਿੰਡ ਤੋਂ ਗੁਰਪ੍ਰੀਤ ਸਿੰਘ ਗੋਲਾ ਦੀ ਖਾਸ ਰਿਪੋਰਟ। ਤੁਸੀਂ ਜੁੜੇ ਰਹੋ ਸਾਡੇ Khalsa tv channel Punjab ਦੇ ਨਾਲ।
ਹਾਂਜੀ ਹਾਂਜੀ।
ਹਾਂ, ਕੌਣ ਜੀ?
ਡਾਕਟਰ ਬਲਜੀਤ ਬੋਲ ਰਿਹਾ ਵੀਰੇ।
ਡਾਕਟਰ ਬਲਜੀਤ, ਮੈਂ ਪਹੂਵਿੰਡ ਤੋਂ ਮੁਖਪਾਲ ਬੋਲਦਾ ਭਾਈ।
ਹਾਂਜੀ ਹਾਂਜੀ।
ਪਹੂਵਿੰਡ ਤੋਂ ਤੁਸੀਂ?
ਪਹੂਵਿੰਡ ਤੋਂ ਹੀ ਆ ਭਰਾ।
ਮੈਨੂੰ ਪਛਾਣਦੇ ਜੇ?
ਮੈਂ ਭਰਾ ਚੰਗੀ ਤਰ੍ਹਾਂ ਪਛਾਣਦਾ ਸਾਰਿਆਂ ਨੂੰ।
ਹਾਂਜੀ, ਦੱਸੋ, ਹੁਕਮ ਕਰੋ।
ਮੈਂ ਹਾਂ ਤੁਸੀਂ ਉਹ ਪੋਸਟ ਪਾਈ ਸੀ।
ਬਿਲਕੁਲ ਪਾਈ ਭਾਜੀ।
ਤੇ ਹਰੀਜਨ ਕੌਣ ਹੁੰਦੇ ਆ?
ਕੌਣ ਹੁੰਦੇ ਤੁਸੀਂ ਦੱਸੋ, ਮੈਨੂੰ ਤਾਂ ਪਤਾ ਹੀ ਨਹੀਂ ਗਾ।
ਤੂੰ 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 ਦੱਸ ਨਾ ਹਰੀਜਨ ਕੌਣ ਹੁੰਦੇ ਆ?
ਤੂੰ ਕੌਣ ਹੁੰਦਾ ਯਾਰ? ਤੂੰ ਕੌਣ ਆ?
ਤੂੰ ਮੈਂ ਕੌਣ ਆ?
ਤੂੰ ਕੌਣ ਆ?
ਹਾਂ, ਮੈਂ ਮੈਂ ਨਹੀਂ, ਮਤਲਬ ਹਾਂ।
ਤੂੰ ਕੌਣ ਆ? ਤੂੰ ਦਾ ਮਤਲਬ ਕੀ ਆ? ਹਰੀਜਨ ਜਿਹੜਾ, ਮੇਰੀ ਗੱਲ ਸੁਣ, ਹਰੀਜਨ ਕਾਸਟ ਤੇ ਹਰੀਜਨ ਹੀ ਹੋਊ ਨਾ।
ਕਿਉਂ ਕਿਉਂ ਹਰੀਜਨ ਹੋਊਗੀ? ਅਸੀਂ ਮਜਬੀ ਸਿੱਖ ਹਾਂ।
ਆ ਤੂੰ ਮੇਰੀ ਗੱਲ ਸੁਣ, ਕਿੱਥੇ ਤੂੰ?
ਹਾਂ। ਕੀ?
ਕਿੱਥੇ ਆ ਤੂੰ?
ਮੈਂ ਕਿਤੇ ਵੀ ਹੋਵਾਂ।
ਆਪਾਂ ਫੇਸ ਟੂ ਫੇਸ ਗੱਲ ਕਰ ਲੈਨੇ ਆ, ਕਿਹੜੀ ਗੱਲ ਆ?
ਕੋਈ ਨਹੀਂ, face to face face to face ਕਰਨੀ।
ਆਪਾਂ ਮਿੰਟ, ਮੇਰੀ ਗੱਲ ਸੁਣ ਬਲਜੀਤ ਡਾਕਟਰ ਜੀ, ਤੇ ਨਾ ਸਮਝਿਓ ਜੀ, ਆਪਾਂ ਗਰਾਊਂਡ ਵਾਲੇ, ਉਹ ਤਾਂ ਦੂਜੇ ਨੂੰ ਫੋਨ ਕੀਤਾ ਜਾਂਦਾ ਜਿਹੜਾ ਆਊਟ ਆਫ ਸਟੇਸ਼ਨ ਹੋਵੇ।
ਹਾਂ। ਹਾਂਜੀ। ਹਾਂਜੀ। ਅੱਛਾ।
ਮੈਂ ਗਰਾਊਂਡ ਵਾਲਾ ਹਾਂ।
ਅੱਛਾ।
ਹਾਂ, ਤੇ ਬਿਲਕੁਲ ਗ- ਗੱਲ ਕਰ, ਮੈਂ ਕਿੱਥੇ ਆਵਾਂ? ਆਪਾਂ ਫੇਸ ਟੂ ਫੇਸ ਗੱਲ ਕਰ ਲੈਨੇ ਆ।
ਮੈਂ ਕਿਹਾ ਮੈਂ ਇਸ ਵਕਤ ਇੱਥੇ ਨਹੀਂ ਆ, ਠੀਕ ਆ, ਪਰ ਮੈਂ ਵੀਰੇ ਮੈਨੂੰ ਮੈਨੂੰ ਤੇਰੇ ਨੰਬਰ ਦਾ ਨਹੀਂ ਪਤਾ ਵੀ ਇਹ ਤੂੰ ਪਾਈ ਪੋਸਟ।
ਤੇ ਫੇਰ ਦੀ ਗੱਲ ਕਰ, ਇੱਕ ਮਿੰਟ।
ਦੇਖ, ਪਤਾ ਕੀ ਹੁੰਦੇ ਆ?
ਨਹੀਂ ਨਹੀਂ, ਇੱਕ ਮਿੰਟ।
ਨਹੀਂ ਨਹੀਂ ਯਾਰ, ਲਿਖਣ ਲੱਗੇ ਲਿਖਣ ਲੱਗੇ ਇਹ ਤਾਂ ਸੋਚੀਦਾ ਹੁੰਦਾ ਨਾ ਕਿ ਮੈਂ ਲਿਖਣ ਕੀ ਲੱਗਾ, ਹਰੀਜਨ ਕੌਣ ਹੁੰਦੇ ਆ, ਪਤਾ ਲੱਗੇ ਨਾ ਮੈਨੂੰ।
ਮੈਂ ਨਹੀਂ ਯਾਰ, ਹਰੀਜਨ ਕੋਈ ਨਹੀਂ।
ਹੂੰ।
ਹੈਲੋ।
ਹਾਂ ਹਾਂ।
ਹਰੀਜਨ ਕੋਈ ਨਹੀਂਗਾ।
ਨਹੀਂ, ਕੌਣ ਹੈ ਹਰੀਜਨ? ਅਸੀਂ ਤਾਂ ਮਜ਼੍ਹਬੀ ਸਿੱਖ ਹਾਂ।
ਓਹੋ, ਕੋਈ ਵੀ ਹੋ।
ਕਿਉਂ ਮਤਲਬ?
ਕੋਈ ਵੀ ਹੋ।
ਹੂੰ।
ਮੈਨੂੰ ਮੇਰੀ ਗੱਲ ਸੁਣ ਬਲਜੀਤ।
ਹਾਂਜੀ।
ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ।
ਮੈਂ ਤੈਨੂੰ ਇਹੀ ਕਹਿ ਰਿਹਾ ਵੀਰੇ, ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਰੱਖਿਆ।
ਤੂੰ ਦੱਸ, ਮੇਰੀ ਗੱਲ ਸੁਣ।
ਹਾਂ।
ਇੱਕ ਮਿੰਟ ਮੇਰੀ ਗੱਲ ਸੁਣ, ਮੈਂ ਤੇਰੇ ਕੋਲ ਆਉਣਾ।
ਨਹੀਂ, ਮੈਂ ਇੱਥੇ ਹੈ ਨਹੀਂ ਆ, ਮੈਂ ਅੰਮ੍ਰਿਤਸਰ ਹਾਂ ਜੇ। ਮੈਂ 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 ਵੀਰੇ ਡਿਊਟੀ ਤੇ ਜੇ, ਮੈਂ ਹੁਣੇ ਹੀ ਜਸਟ ਹਸਪੀਟਲ ਤੋਂ ਬਾਹਰ ਨਿਕਲਿਆ ਵਾਂ।
ਕਿੱਥੇ ਡਿਊਟੀ? ਮੇਰੀ ਗੱਲ ਸੁਣ, ਡਿਊਟੀ ਦੇ ਵਿੱਚ ਤਾਂ ਫੋਨ ਕੀਤਾ ਨਹੀਂ ਜਾਂਦਾ। ਮੈਂ ਡਰਾਈਵਿੰਗ ਕਰਨ ਲਿਆ, ਤੂੰ ਮੈਨੂੰ ਕੰਪੈਲ ਕੀਤਾ ਤਾਂ ਮੈਂ ਫੋਨ ਕਰਿਆ।
ਕੀ? ਨਹੀਂ ਨਹੀਂ, ਮੈਂ ਵੀ ਤਾਂ ਤਾਂ ਹੀ ਕਰਿਆ ਨਾ, ਮੈਂ ਉੱਥੋਂ ਡਿਊਟੀ ਤੋਂ ਨਿਕਲਿਆ ਅੰਮ੍ਰਿਤਸਰੋਂ ਜੇ।
ਪਰ ਫੋਨ ਕੀਤਾ।
ਹੂੰ।
ਮੇਰੇ ਮੇਰੀ ਗੱਲ ਸੁਣ ਬਲਜੀਤ ਸਿੰਘ, ਇਹ ਜਿਹੜੇ ਕੰਮ ਆ ਨਾ, ਇਹ ਗੱਲਾਂ ਇਹ ਛੱਡ ਦੋ।
ਹੂੰ। ਅੱਛਾ, ਤਾਂ ਤੁਸੀਂ ਨਾ ਛੱਡਿਓ, ਅੱਛਾ ਅਸੀਂ ਛੱਡ ਦਈਏ। ਮੇਰੀ ਗੱਲ ਸੁਣ, ਤੁਸੀਂ ਨਾ ਛੱਡਿਓ ਤੇ ਅਸੀਂ ਛੱਡ ਦਈਏ।
ਮੇਰੇ ਕੌਣ ਆ?
ਮੈਂ ਅਸੀਂ ਗੱਲਾਂ ਛੱਡ ਦਈਏ, ਤੁਸੀਂ ਨਾ ਛੱਡਿਓ ਗੱਲਾਂ, ਹਨਾ?
ਗੱਲ ਸੁਣ, ਗੱਲ ਸੁਣ ਭਾਊ।
ਹਾਂ ਭਾਊ, ਦੱਸ।
ਤੂੰ ਜਿਹੜੀਆਂ ਗੱਲਾਂ ਕਰਦਾ ਨਾ, ਤੂੰ ਕਮੈਂਟ ਕਰਦਾ, ਮੇਰੇ ਕੋਲੇ ਸਾਰੇ ਕਮੈਂਟ ਹੈਗੇ ਤੇਰੇ।
ਤੂੰ ਕੋਈ ਨਾ, ਫਿਰ ਕੀ ਹੋਇਆ ਕਮੈਂਟ ਹੈਗੇ ਤੇ?
ਤੂੰ ਜੱਟਵਾਦ ਦੇ ਵਿੱਚ ਗੱਲਾਂ ਕਰਦਾ।
ਮੈਂ ਕਿਹਾ ਜਿਹੜੀ ਮਰਜ਼ੀ ਕਮੈਂਟ ਹੋਏ ਹੁਣ।
ਤੂੰ ਜਿੱਥੇ ਮੇਰੀ ਗੱਲ ਸੁਣ, ਰਿਕਾਰਡਿੰਗ ਕਰ ਲਾਲਾ ਰਿਕਾਰਡਿੰਗ ਆ।
ਮੈਨੂੰ ਰਿਕਾਰਡਿੰਗ ਨਾ ਕਰਨ, ਮੇਰੇ ਆਈਫੋਨ ਆ, ਮੇਰੇ ਫੋਨ ਤੇ।
ਮੇਰੀ ਗੱਲ ਸੁਣ, ਮੈਂ ਲੁਧਿਆਣਿਓਂ ਆ ਰਿਹਾ ਹੀ, ਲੁਧਿਆਣਿਓਂ ਆ ਰਿਹਾ ਹੀ, ਤੇਰੇ ਕੋਲ ਤੇਰੇ ਪਹੂਵਿੰਡ ਆ ਰਿਹਾ ਹੀ।
ਮੇਰੀ ਗੱਲ ਸੁਣ। ਹੂੰ। ਅੱਛਾ।
ਠੀਕ ਹੈ ਨਾ? ਤੂੰ ਰਿਕਾਰਡਿੰਗ ਲਾ।
ਹੂੰ। ਹੂੰ।
ਸਵੇਰੇ ਹੁਣ ਜਦੋਂ ਮਰਜ਼ੀ ਮੇਰੇ ਨਾਲ ਬੈਠ ਕੇ ਟੇਬਲ ਟੂ ਟੇਬਲ ਗੱਲ ਕਰ ਲੈ।
ਤੂੰ ਟੇਬਲ ਟੂ ਟੇਬਲ ਕਰ ਲੋ ਯਾਰ, ਟੇਬਲ ਟੂ ਟੇਬਲ ਜਦੋਂ ਕਰਨਾ ਹੀ ਉਦੋਂ ਨਹੀਂ ਹੋਈ ਮਤਲਬ।
ਤੂੰ ਕੌਣ ਹੈ ਯਾਰ ਮੇਰੇ ਨਾਲ ਗੱਲ ਕਰਨ ਵਾਲਾ? ਤੇਰਾ ਕੀ ਮਤਲਬ ਮੇਰਾ ਗੱਲ ਕਰਨ?
ਤੇਰਾ ਕੀ ਮਤਲਬ ਆ? ਤੂੰ ਪੋਸਟ ਪਾਉਣ ਵਾਲਾ, ਤੂੰ ਕੌਣ ਹੁੰਦਾ ਏ?
ਤੂੰ ਸਾਲਾ ਇਹਦਾ ਭੈਣ ਚੋਦਾ
ਮੇਰੀ ਗੱਲ ਸੁਣ, ਜ਼ਬਾਨ ਸੰਭਾਲ ਕੇ ਗੱਲ ਕਰ।
ਤੂੰ ਕੌਣ ਹੈ ਮੇਰੇ ਨਾਲ ਗੱਲ ਕਰਨ ਵਾਲਾ ਏ? ਪਹਿਲਾਂ ਮੈਂ ਕਦੇ ਗੱਲ ਕੀਤੀ ਹੈ?
ਅੱਛਾ, ਤੂੰ ਪੋਸਟ ਕਿਉਂ ਪਾਈ ਸਾਡੇ ਮੁਤਾਬਕ?
ਮੇਰੀ ਗੱਲ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਅ, ਮੇਰਾ ਨਾਮ ਬਲਜੀਤ ਸਿੰਘ ਜੀ, ਮੈਂ ਪਿੰਡ ਪਹੂਵਿੰਡ ਦਾ ਵਸਨੀਕ ਹਾਂ ਜੀ।
ਜੀ, ਅੱਜ ਜਿਹੜੀ ਕਾਨਫਰੰਸ ਕਰ ਰਹੇ, ਕੀ ਹੈ ਵੀਰ ਜੀ ਮਸਲਾ ਸਾਰਾ?
ਮਸਲਾ ਇਹ ਹੈ ਜੀ, ਕੁਝ ਦਿਨ ਪਹਿਲਾਂ ਇੱਕ ਗਰੁੱਪ ਦੇ ਵਿੱਚ ਸਾਡੇ ਹੀ ਪਿੰਡ ਦੇ ਬੰਦੇ ਨੂੰ ਬਣਾਇਆ ਗਿਆ ਗਰੁੱਪ, ਉਹਦੇ ਵਿੱਚ ਮੁੱਖਪਾਲ ਨਾਮ ਦੇ ਮੁੰਡੇ ਨੇ ਇੱਕ ਕਮੈਂਟ ਜਿਹੜਾ ਸੀ ਉਹ ਲਿਖ ਕੇ ਫਾਰਵਰਡ ਕੀਤਾ ਹੋਇਆ ਵਾ, ਪਾਇਆ ਪੋਸਟ, ਤੇ ਉਹਦੇ 'ਤੇ ਅਸੀਂ ਇਤਰਾਜ਼ ਕੀਤਾ ਵੀ ਇਹ ਤੂੰ ਕਿਉਂ ਅ, ਪਾਇਆ ਵਾ। ਉਹਦੇ ਵਿੱਚ ਉਹਨੇ ਹਰੀਜਨ ਕਹਿ ਕੇ ਸਾਨੂੰ ਸਾਰੇ ਪਰਿਵਾਰਾਂ ਨੂੰ ਸੰਬੋਧਨ ਕੀਤਾ ਤੇ ਜਿਹਦੇ 'ਤੇ ਅਸੀਂ ਇਤਰਾਜ਼ ਕੀਤਾ। ਔਰ ਉਸ ਤੋਂ ਬਾਅਦ 'ਚ ਗਰੁੱਪ ਐਡਮਿਨ ਨੇ ਉਹ ਜਿਹੜੀ ਸੀਗੀ ਆਪਣੀ ਪੋਸਟ ਉਹ ਡਿਲੀਟ ਕਰਤੀ ਵੀ ਇਹ ਇਤਰਾਜ਼ਯੋਗ ਆ ਤੇ ਮੈਂ ਡਿਲੀਟ ਕਰ ਰਿਹਾ। ਔਰ ਉਸ ਤੋਂ ਬਾਅਦ 'ਚ ਇੱਦਾਂ ਹੈ ਕਿ ਮੈਂ ਪੁੱਛਣਾ ਚਾਹਿਆ ਫੋਨ ਕਰਕੇ ਵੀ ਨੰਬਰ ਤੇ ਚਲੋ ਮੇਰੇ ਕੋਲ ਆ ਗਿਆ, ਮੈਂ ਉਸ ਤੋਂ ਪਹਿਲਾਂ ਸਕਰੀਨਸ਼ਾਟ ਮਾਰ ਕੇ ਰੱਖ ਲਿਆ ਸੀਗਾ। ਮੈਂ ਫੋਨ ਕਰਕੇ ਉਹਨੂੰ ਪੁੱਛਣਾ ਚਾਹਿਆ, ਉਹਨੇ ਫੋਨ ਨਹੀਂ ਚੱਕਿਆ। ਉਸ ਤੋਂ ਬਾਅਦ ਉਹਨੇ ਦੋ ਵਾਰੀ ਮੈਨੂੰ ਕਾਲ ਕੀਤੀ, ਮੈਂ ਬਿਜੀ ਹੋਣ ਦੇ ਕਾਰਨ ਮੈਂ ਕਿਹਾ ਮੈਂ ਬਿਜੀ, ਮੈਂ ਤੁਹਾਨੂੰ ਦੁਬਾਰਾ ਕਾਲ ਕਰਦਾ। ਔਰ ਮੈਂ ਕਾਲ ਕਰਕੇ ਪੁੱਛਿਆ ਤੇ ਮਤਲਬ ਉਹਨੇ ਮੈਨੂੰ ਅੱਗੋਂ ਦੱਸਿਆ ਕਿ ਮੈਂ ਮੁੱਖਪਾਲ ਬੋਲ ਰਿਹਾ ਵਾਂ ਤੇ ਡਾਕਟਰ ਤੂੰ ਬੜਾ ਮਤਲਬ ਕਾਲ ਕਰਦਾ ਪਿਆ ਸੀ, ਮੈਨੂੰ ਕੀ ਗੱਲ ਹੈ? ਤੇ ਮੈਂ ਉਹਨੂੰ ਪੁੱਛਿਆ, ਵੀਰੇ ਤੂੰ ਆਹ ਕਿਉਂ ਪਾਈ ਪੋਸਟ, ਸਾਡੇ ਮਤਲਬ ਆਪੱਤੀਜਨਕ ਸ਼ਬਦ ਬੋਲਿਆ ਤੂੰ ਸਾਨੂੰ। ਔਰ ਉਹਨੇ ਉਸ ਕਾਲ ਦੇ ਵਿੱਚ ਵੀ ਮੈਨੂੰ ਆਪੱਤੀਜਨਕ ਸ਼ਬਦ ਬੋਲੇ, ਬਾ- ਦੁਬਾਰਾ ਹਰੀਜਨ ਕਿਹਾ ਵੀ ਹਰੀਜਨ ਹੀ ਹੋ ਤੁਸੀਂ, ਹੋਰ ਕੌਣ ਜੀ? ਔਰ ਉਸ ਤੋਂ ਬਾਅਦ ਚ ਮੈਨੂੰ ਉਹਨੇ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਔਰ ਕਹਿਣ ਲੱਗਾ ਕਿ ਮੈਂ ਆਉਂਦਾ ਪਿਆ ਵਾਂ, ਮੈਂ ਘਰੇ ਆ ਕੇ ਤੈਨੂੰ ਦੱਸਦਾ ਪਤਾ, ਔਰ ਗਾਲੀ ਗਲੋਚ ਕਰਦਾ ਰਿਹਾ ਤੇ ਉਸ ਤੋਂ ਬਾਅਦ ਮੈਂ ਫੋਨ ਕੱਟ ਦਿੱਤਾ ਜੀ।
ਇਸ ਸੰਬੰਧੀ ਤੁਸੀਂ ਜਿਹੜੀ ਠ- ਥਾਣਾ ਕੰਪਲੇਂਟ ਕੋਈ ਕੀਤੀ ਹੈ?
ਮੈਂ ਥਾਣਾ ਕੰਪ- ਅ, ਦਰਖਾਸਤ ਆਪਣੀ ਦਿੱਤੀ ਸੀਗੀ ਸੰਡੇ ਨੂੰ, ਉੱਥੇ ਕੋਈ ਵੀ ਅਧਿਕਾਰੀ ਨਹੀਂ ਹੈਗਾ ਸੀ, ਸਿਰਫ ਇੱਕ ਮੁੰਸ਼ੀ ਪਰਮਵੀਰ ਸੀਗਾ, ਉਹਨੂੰ ਮੈਂ ਦੇ ਕੇ ਆਇਆ ਦਰਖਾਸਤ। ਔਰ ਅੱਜ ਮੈਂ ਕੱਲ੍ਹ ਮੈਂ ਕਿਸੇ ਰੁਝੇਵੇਂ 'ਚ ਬਿਜੀ ਸੀਗਾ ਔਰ ਅੱਜ ਮੈਂ ਦੁਬਾਰਾ ਉਹਨਾਂ ਨੂੰ ਪੁੱਛ ਕੇ ਆਇਆ ਤੇ ਉਹ ਕਹਿੰਦੇ ਜੀ ਅ, ਮਤਲਬ ਥੋੜ੍ਹੀ ਦੇਰ ਬਾਅਦ ਆ ਜਾਓ ਤੇ ਮੈਂ ਤੁਹਾਨੂੰ ਦਰਖਾਸਤ ਦਾ ਨੰਬਰ ਦੇ ਦਿੰਦਾ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਜੀ ਡੀਐਸਪੀ ਸਾਹਿਬ ਭਿੱਖੀਵਿੰਡ ਔਰ ਐਸਐਸਪੀ ਤਰਨਤਾਰਨ ਕੋ ਕਿ ਜੋ ਉਚਿਤ ਕਾਰਵਾਈ ਆ ਉਹ ਅ, ਮੁਖਪਾਲ ਦੇ ਖਿਲਾਫ ਹੋਣੀ ਚਾਹੀਦੀ ਹੈ ਜੀ।
ਹਾਂਜੀ, ਕੀ ਨਾਮ ਵੀਰੇ ਤੁਹਾਡਾ?
ਹਾਂਜੀ, ਮੇਰਾ ਨਾਮ ਗੁਰਸਾਹਿਬ ਸਿੰਘ ਹੈ ਜੀ।
ਕਿਹੜਾ ਪਿੰਡ ਵੀਰੇ?
ਪਹੂਵਿੰਡ ਸਾਹਿਬ ਜੀ।
ਹਾਂਜੀ, ਅੱਜ ਜਿਹੜਾ ਤੁਸੀਂ ਕਾਨਫਰੰਸ ਕਰ ਰਹੇ, ਕੀ ਮਸਲਾ ਸਾਰਾ?
ਇਹ ਮਸਲਾ ਜੀ ਕੁਝ ਇੱਥੇ ਜ਼ਮੀਨ ਸੀ ਤੇਈ ਜਨਵਰੀ ਨੂੰ, ਉਸ ਜ਼ਮੀਨ ਪੰਜਾਬ ਸਰਕਾਰ ਦੀ ਉੱਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਕ- ਅ, ਕਬਜ਼ਾ ਕਰ ਰਹੀ ਸੀ। ਇਹਨਾਂ ਨੇ ਉਸ ਜ਼ਮੀਨ ਦਾ ਅਸੀਂ ਰਿਕਾਰਡ ਕਢਾਇਆ ਤੇ ਇਹਨਾਂ ਨੇ ਸਾਡੇ ਤੇ ਨਜਾਇਜ਼ ਝੂਠੇ ਪਰਚੇ ਦਰਜ ਕਰਵਾਏ। ਉਹਦੇ ਬਾਵਜੂਦ ਇਹ ਜਿਹੜਾ ਮੁਖਪਾਲ ਸਿੰਘ ਆ, ਇਹ ਇਹਨੂੰ ਪਤਾ ਨਹੀਂ ਕੀ ਇਤਰਾਜ਼ ਹੋਇਆ ਵਾ, ਇਹ ਕਹਿ ਰਿਹਾ ਪੋਸਟ ਪਾ ਰਹੀ ਸੀ, ਪਾਈ ਸੀ ਇਹਨੇ ਕਿਸੇ ਗਰੁੱਪ ਦੇ ਵਿੱਚ ਕਿ ਇਹ ਹਰੀਜਨ, ਸਾਨੂੰ ਹਰੀਜਨ ਕਹਿ ਕੇ ਇਹਨੇ ਅ, ਬੁਲਾਇਆ।
ਕੀਤਾ।
ਉਹਦੇ ਵਿੱਚ ਸਾਰਾ ਸਾਡਾ ਐਸੀ ਭਾਈਚਾਰਾ ਜਿਨ੍ਹਾਂ ਨੇ ਇਤਰਾਜ਼ ਕੀਤਾ, ਉਹਦੇ ਬਾਵਜੂਦ ਇਹਨਾਂ ਨੇ ਜਿਹੜੇ ਪੋਸਟ ਪਾਈ ਸੀ ਉਹਦੇ ਵਿੱਚ ਹਰੀਜਨ ਕਿਹਾ। ਇਹਨਾਂ ਨੂੰ ਪਹਿਲਾਂ ਪੁੱਛਿਆ ਜਾਏ ਕਿ ਹਰੀਜਨ ਕੌਣ ਹੁੰਦੇ ਨੇ। ਅਸੀਂ ਅੱਜ ਤੱਕ ਇਹ ਐਸਸੀ ਜਨਰਲ ਚਾਹੇ ਕੋਈ ਵੀ ਕੈਟਾਗਰੀ ਆ, ਉਹਨਾਂ ਦੇ ਵਿੱਚ ਇਹੋ ਜਿਹੇ ਘੜਾਮ ਚੌਧਰੀ ਜਿਹੜੇ ਅ, ਦਰਾਰ ਪੈਦਾ ਕਰਦੇ ਨੇ। ਅਸੀਂ ਉਹਨਾਂ ਨੂੰ ਸਖਤ ਆਪਣੀ ਜਥੇਬੰਦੀਆਂ ਵੱਲੋਂ ਵੀ ਕਹਿੰਦੇ ਆ ਕਿ ਜਿੰਨੇ ਸਾਡੀਆਂ ਐਸੀ ਭਾਈਚਾਰੇ ਬਾਰੇ ਇਹੋ ਜਿਹੇ ਗਲਤ ਸ਼ਬਦ ਬੋਲੇ ਤੇ ਸਾਡੇ ਕੋਲ ਅਸੀਂ ਸਾਨੂੰ ਜੋ ਵੀ ਉਹਦੇ ਉੱਤੇ ਕਾਨੂੰਨੀ ਕਾਰਵਾਈ ਅਸੀਂ ਪ੍ਰਸ਼ਾਸਨ ਦਾ ਅ, ਲੈ ਕੇ ਅ, ਸਾਥ ਅਸੀਂ ਅ, ਕਾਨੂੰਨ ਦੇ ਵਿੱਚ ਰਹਿ ਕੇ ਉਸ ਬੰਦੇ ਨੂੰ ਨੱਥ ਪਾਈ ਜਾਏਗੀ।
ਇਸ ਸੰਬੰਧੀ ਜਿਹੜੀ ਕੋਈ ਦਰਖਾਸਤ ਵਗੈਰਾ ਕੋਈ ਦਿੱਤੀ ਹੈ ਜੀ ਥਾਣੇ?
ਥਾਣੇ ਹਾਂਜੀ, ਦਰਖਾਸਤ ਡਾਕਟਰ ਸਾਹਿਬ ਹੁਣੀ ਉੱਥੇ ਦੇ ਕੇ ਆਏ ਸੀ।
ਹੁਣ ਸੁਣੋ ਮੀਡੀਆ ਪੱਤਰਕਾਰ ਗੁਰਪ੍ਰੀਤ ਸਿੰਘ ਗੋਲਾ ਦੀ ਮੁਖਪਾਲ ਸਿੰਘ ਸੰਧੂ ਪਹੂਵਿੰਡ ਨਾਲ ਹੋਈ ਗੱਲਬਾਤ ਫੋਨ ਤੇ।
ਹੈਲੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੁਖਪਾਲ ਜੀ ਬੋਲ ਰਹੇ?
ਜੀ ਜੀ।
ਚੋਪੜਾ ਬੇਨਤੀ ਕਰ ਰਿਹਾ ਭਾਜੀ, ਪੱਤਰਕਾਰ ਭਿੱਖੀਵਿੰਡ ਤੋਂ।
ਹਾਂਜੀ।
ਹਾਂਜੀ, ਇੱਕ ਤੁਹਾਡੀ ਸਰ ਵਰਸ਼ਨ ਲੈਣਾ ਸੀ, ਕਿੱਥੇ?
ਮੈਂ ਤਾਂ ਜੀ ਆਊਟ ਆਫ ਸਟੇਸ਼ਨ ਆ ਜੀ।
ਅੱਛਾ ਜੀ, ਕਦੋਂ ਮਿਲੋਗੇ ਭਾਜੀ? ਬਾਈਟ ਕਰਨੀ ਤੁਹਾਡੀ।
ਮੈਂ ਕਾਹਦੀ ਕੇਸੀ ਦੀ?
ਇੱਕ ਉਹ ਜਿਹੜੀ ਤੁਹਾਡੀ ਪੋਸਟ ਪਾਈ ਸੀ ਤੁਸੀਂ, ਉਹ ਜਿਹੜੀ ਆਪਣਾ ਡਾਕਟਰ ਬਲਜੀਤ ਉਹਨਾਂ ਨੇ ਜਿਹੜੀ ਕੰਪਲੇਂਟ ਕੀਤੀ ਤੁਹਾਡੇ ਖਿਲਾਫ।
ਕਿਹੜੇ ਚੋਪੜਾ ਕਿਹੜੇ ਜੀ?
ਚੋਪੜਾ ਪੱਤਰਕਾਰ ਬੋਲ ਰਿਹਾ ਜੀ ਭਿੱਖੀਵਿੰਡ ਤੋਂ ਵੀਰ ਜੀ।
ਅੱਛਾ, ਕੋਈ ਗੱਲ ਨਹੀਂ।
ਹਾਂਜੀ।
ਮੈਂ ਤਾਂ ਜੋ ਆ ਗਿਆ ਮੈਂ ਤੁਹਾਨੂੰ ਕਾਲ ਕਰਦਾ, ਤੁਹਾਡਾ ਹੀ ਨੰਬਰ?
ਜੀ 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 ਕਿੰਨੇ ਦੇਰ ਤੱਕ ਆ ਜਾਓਗੇ ਭਾਜੀ?
ਨਹੀਂ, ਮੈਂ ਜੇ ਅੱਜ ਆ ਗਿਆ ਤੇ ਅੱਜ ਮਿਲ ਲਾਂਗੇ, ਨਹੀਂ ਕੱਲ ਨੂੰ।
ਹਾਂ, ਮੈਂ ਤੁਹਾਡੇ ਨਾਲ ਆਇਆ ਸੀ, ਘਰੇ ਖਲੋਤਾ ਹਾਂ ਹੁਣ ਮੈਂ ਤਾਂ ਕਰਕੇ।
ਅੱਛਾ ਅੱਛਾ, ਠੀਕ ਠੀਕ।
ਹਾਂਜੀ, ਠੀਕ ਹੈ, ਸ਼ਾਮ ਤੱਕ ਮੈਨੂੰ ਭਾਜੀ ਕਰਿਓ ਫਿਰ ਨਾ, ਵਰਸ਼ਨ ਲੈਣਾ ਤੁਹਾਡੇ, ਬਾਈਟ ਕਰਨੀ ਜਿਹੜੀ ਹੈ।
Okay okay.
Okay.